ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਥੈਲੇਸੀਮੀਆ ਦਿਵਸ ਵੱਖ-ਵੱਖ ਢੰਗ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਦੇਸ਼ ਭਰ ਦੀਆਂ ਸਮੂਹ ਸੁਸਾਇਟੀਆਂ ਵੱਲੋਂ ਲਗਾਤਾਰ ਹੀ ਥੈਲੇਸੀਮੀਆ ਬਿਮਾਰੀ ਤੋਂ ਪੀੜਤ ਬੱਚਿਆਂ ਦੇ ਲਈ ਮਦਦ ਵੀ ਕੀਤੀ ਜਾਂਦੀ ਹੈ ਅਤੇ ਸਮੇਂ-ਸਮੇਂ ਸਿਰ ਬਲੱਡ ਦੇ ਲੋੜਵੰਦ ਬੱਚਿਆਂ ਨੂੰ ਲਗਾਤਾਰ ਹੀ ਬਲੱਡ ਵੀ ਮੁਹੱਈਆ ਕਰਵਾਇਆ ਜਾਂਦਾ ਹੈ। ਉਸੇ ਲੜੀ ਦੇ ਤਹਿਤ ਅੱਜ ਫਰੀਦਕੋਟ ਦੇ GLOBAL EDUCARE IELTS ਅਤੇ ਪੀਟੀਈ ਸੈਂਟਰ ਵੱਲੋਂ ਸਾਂਝ ਬਲੱਡ ਵੈਲਫੇਅਰ ਦੇ ਸਹਿਯੋਗ ਦੇ ਨਾਲ ਅੱਜ ਬਲੱਡ ਕੈਂਪ ਲਗਾਇਆ ਗਿਆ। ਸੈਂਟਰ ਦੇ ਮੁਖੀ ਕੁਲਦੀਪ ਸਿੰਘ ਧਾਲੀਵਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡੇ ਸੈਂਟਰ ਵੱਲੋਂ ਥੈਲੇਸੀਮੀਆ ਦਿਵਸ ਮਨਾਈ ਜਾਣ ਤੇ ਥੈਲੇਸੀਮੀਆ ਬਿਮਾਰੀ ਤੋਂ ਪੀੜਤ ਬੱਚਿਆਂ ਦੇ ਲਈ ਬਲੱਡ ਕੈਂਪ ਲਗਾਇਆ ਗਿਆ ਅਤੇ ਮੁਖੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਨੌਜਵਾਨਾਂ ਨੂੰ ਵੱਧ ਤੋਂ ਵੱਧ ਆਪਣਾ ਬਲੱਡ ਡੋਨੇਟ ਕਰਨ ਲਈ ਪ੍ਰੇਰਿਤ ਵੀ ਕੀਤਾ ਗਿਆ। ਸਰ, ਕਿਸ ਸੰਬੰਧ ਵਿੱਚ ਅੱਜ ਕੈਂਪ ਲਗਾਇਆ?
ਅੱਜ ਜੀ ਇੱਕ ਵਰਲਡ ਥੈਲੇਸੇਮੀਆ ਡੇ ਹੈ। ਥੈਲੇਸੇਮੀਆ ਦੇ ਉਹ ਪੇਸ਼ੈਂਟ ਹੁੰਦੇ ਆ ਜਿਨ੍ਹਾਂ ਦੇ ਅੰਦਰ ਬਲੱਡ ਬਣਦਾ ਹੀ ਨਹੀਂ ਹੁੰਦਾ। ਉਹਨਾਂ ਨੂੰ ਬਹੁਤ ਫਰੀਕੁਐਂਟਲੀ, ਕਿਸੇ ਨੂੰ ਹਫਤੇ ਬਾਅਦ, 15 ਦਿਨਾਂ ਬਾਅਦ, ਮਹੀਨੇ ਬਾਅਦ ਬਲੱਡ ਲਾਉਣਾ ਪੈਂਦਾ ਹੈ। ਜੇ ਆਪਾਂ ਇਕੱਲੇ ਫਰੀਦਕੋਟ ਮੈਡੀਕਲ ਕਾਲਜ ਦੀ ਗੱਲ ਕਰਦੇ ਹਾਂ, ਉੱਥੇ 100 ਤੋਂ ਪਲੱਸ ਪੇਸ਼ੈਂਟ ਹੈ ਜਿਨ੍ਹਾਂ ਨੂੰ ਰੈਗੂਲਰਲੀ ਇਹ ਥੈਲੇਸੇਮੀਆ ਦੇ ਉਹ ਪੀੜਤ ਹੈ ਤੇ ਉਹਨਾਂ ਨੂੰ ਰੈਗੂਲਰਲੀ ਬਲੱਡ ਲਾਉਣਾ ਪੈਂਦਾ ਹੈ। ਸੋ ਇਸ ਕਰਕੇ ਮੈਂ ਸਾਰੇ ਹੀ ਜਿੰਨੇ ਮੈਨੂੰ ਸੁਣਨ ਵਾਲੇ ਆ, ਤੁਹਾਡੇ ਮੀਡੀਅਮ ਦੇ ਥਰੂ ਵੀ ਉਹਨਾਂ ਸਾਰਿਆਂ ਨੂੰ ਇਨਕਰੇਜ ਕਰਦਾ ਹਾਂ ਕਿ ਤੁਸੀਂ ਤੁਹਾਡੇ ਵੱਲੋਂ ਇੱਕ ਇੱਕ ਜਿਹੜੀ ਬੂੰਦ ਡੋਨੇਟ ਕੀਤੀ ਹੋਈ ਹੈ, ਉਹ ਕਿਸੇ ਲਈ ਜ਼ਿੰਦਗੀ ਸਾਬਤ ਹੋ ਸਕਦੀ ਹੈ, ਕਿਸੇ ਦੀ ਲਾਈਫ ਬਚਾ ਸਕਦੀ ਹੈ। ਸੋ ਆਪਾਂ ਨੂੰ ਜੇ ਪ੍ਰਮਾਤਮਾ ਨੇ ਦੇਣ ਦਿੱਤੀ ਹੈ, ਆਪਾਂ ਤੰਦਰੁਸਤ ਹਾਂ, ਆਪਣੇ ਅੰਦਰ ਮਤਲਬ ਇਨਫ ਕੁਆਂਟਿਟੀ ਦੇ ਵਿੱਚ ਖੂਨ ਬਣਦਾ ਹੈ, ਤਾਂ ਆਪਾਂ ਨੂੰ ਡੋਨੇਟ ਕਰਨਾ ਚਾਹੀਦਾ ਤਾਂ ਜੋ ਆਪਾਂ ਉਹਨਾਂ ਦੀ ਹੈਲਪ ਕਰ ਸਕੀਏ, ਉਹਨਾਂ ਦੀ ਮਦਦ ਕਰ ਸਕੀਏ ਜਿਨ੍ਹਾਂ ਨੂੰ ਪਰਮਾਤਮਾ ਨੇ ਇਸ ਦੇਣ ਤੋਂ ਵਾਂਝੇ ਜਿਹੜੇ ਰਹਿ ਗਏ ਆ।
ਇਹ ਅਸੀਂ ਜੀ GLOBAL EDUCARE ਦੀ ਟੀਮ ਵੱਲੋਂ ਤੇ ਨਾਲ ਸਾਂਝ ਬਲੱਡ ਵੈਲਫੇਅਰ ਸੁਸਾਇਟੀ ਦੇ ਜਿਹੜਾ ਸਹਿਯੋਗ ਦੇ ਨਾਲ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਇਆ। ਇਸ ਤੋਂ ਪਹਿਲਾਂ ਤਿੰਨ ਕੈਂਪ ਲੱਗ ਚੁੱਕੇ ਆ। ਹਰ ਸਾਲ ਅਸੀਂ ਇੱਕ ਸੋਸ਼ਲ ਕਾਜ਼ ਵਾਸਤੇ ਇਹ ਜਿਹੜਾ ਮਤਲਬ ਜਿਵੇਂ ਇੱਕ ਡੋਨੇਸ਼ਨ ਕੈਂਪ ਅਸੀਂ ਆਰਗੇਨਾਈਜ਼ ਕਰਦੇ ਹਾਂ, ਸੈਮੀਨਾਰ, ਤੇ ਉਹਦੇ ਵਿੱਚ ਅਸੀਂ ਨਾਲ ਨਾਲ ਸਟੂਡੈਂਟਸ ਨੂੰ ਵੀ ਤੇ ਹੋਰ ਬਾਕੀ ਜਿਹੜੇ ਵਿਜ਼ਿਟਰਸ ਨੂੰ ਵੀ ਇਨਕਰੇਜ ਕਰਦੇ ਹਾਂ ਕਿ ਇੱਕ ਸਮਾਜ ਦੀ ਭਲਾਈ ਵਾਸਤੇ ਜਾਂ ਮਤਲਬ ਲੋੜਵੰਦ ਜਿਨ੍ਹਾਂ ਨੂੰ, ਨੀਡੀਜ਼ ਦੇ ਲਈ ਜੇ ਕੋਈ ਸਾਂਝੇ ਤੌਰ ਤੇ ਆਪਾਂ ਸਾਰੇ ਉੱਦਮ ਕਰਕੇ ਜੀ ਅਸੀਂ ਇਹ ਕੈਂਪ ਹਰ ਸਾਲ ਲਾਉਂਦੇ ਹਾਂ। ਇਹ ਚੌਥਾ ਕੈਂਪ ਹੈ ਜੀ ਲਗਾਤਾਰ।
ਕਿੰਨੇ ਯੂਨਿਟ ਹੋ ਚੁੱਕਾ ਹੈ ਹੁਣ ਤੱਕ?
ਤਕਰੀਬਨ ਜੀ ਮੈਨੂੰ ਲੱਗਦਾ 40 ਕੁ ਯੂਨਿਟ ਹੋ ਚੁੱਕੇ ਆ। ਅਸੀਂ ਹੋਰ ਸਟੂਡੈਂਟਸ ਨੂੰ ਜਾਂ ਬਾਕੀਆਂ ਨੂੰ ਵੀ ਇਨਕਰੇਜ ਕਰ ਰਹੇ ਹਾਂ। ਸਾਡਾ ਟਾਰਗੇਟ ਹੈ ਜੀ 100 ਪਲੱਸ ਕਰਾਂਗੇ ਅਸੀਂ। ਅਜੇ ਤਕਰੀਬਨ ਹਜੇ ਘੰਟਾ ਸਵਾ ਘੰਟਾ ਹੀ ਹੋਇਆ, ਹਜੇ ਕਾਫੀ ਟਾਈਮ ਪਿਆ। ਐਂਡ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਅਪੀਲ ਕਰਦਾ ਵੀ ਜਿੱਥੋਂ ਤੱਕ ਗੱਲ ਸਾਡੀ ਪਹੁੰਚ ਸਕਦੀ ਹੈ, ਵੱਧ ਤੋਂ ਵੱਧ ਡੋਨਰਸ ਆ ਕੇ ਡੋਨੇਟ ਕਰਨ ਬਲੱਡ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਲੱਡ ਡੋਨੇਸ਼ਨ ਸੰਬੰਧੀ?
ਦੇਖੋ ਜੀ, ਕੋਈ ਵੀ ਦੁਨੀਆ ਦੀ ਐਸੀ ਮਸ਼ੀਨ ਨਹੀਂ ਜਿਹੜੀ ਬਲੱਡ ਬਣਾ ਸਕਦੀ ਹੈ। ਕੋਈ ਇਹੋ ਜਿਹੀ ਸਾਇੰਸ ਦੀ ਹੁਣ ਤੱਕ ਕੋਈ ਉਹਨਾਂ ਤੋਂ ਐਸੀ ਕੋਈ ਚੀਜ਼ ਨਹੀਂ ਬਣੀ ਜਿਹਦੇ ਨਾਲ ਇਹ ਬਲੱਡ ਕੋਈ ਕਿਸੇ ਆਰਟੀਫਿਸ਼ੀਅਲ ਤਰੀਕੇ ਨਾਲ ਬਣਾਇਆ। ਇਹ ਇਕੱਲੀ ਹਿਊਮਨ ਬਾਡੀ ਹੈ ਜਿਹੜੀ ਬਲੱਡ ਬਣਾ ਸਕਦੀ ਹੈ। ਐਂਡ ਮੈਂ ਸਾਰੇ ਡੋਨਰਸ ਨੂੰ ਵੀ ਪਹਿਲਾਂ ਤਾਂ ਉਹਨਾਂ ਦਾ ਬਹੁਤ ਜ਼ਿਆਦਾ thanks ਆ, ਧੰਨਵਾਦ ਹੈ ਜੀ, ਜਿਨ੍ਹਾਂ ਨੇ ਅੱਗੇ ਹੋ ਕੇ ਡੋਨੇਟ ਕੀਤਾ। ਸਾਡੇ ਨਾਲ ਕੁਝ ਡੋਨਰਸ ਆ ਜਿਹੜੇ ਹਰ ਸਾਲ ਜਾਂ ਸਾਨੂੰ ਵੇਟ ਕਰਦੇ ਰਹਿੰਦੇ ਵੀ ਕਦੋਂ ਕੁ ਆਪਾਂ ਇਸ ਵਾਰੀ ਉਹ ਕੈਂਪ ਲਾਉਣਾ ਹੈ। ਦੇਖੋ, ਇਹਦੇ ਵਿੱਚ ਇਹ ਹੈ ਜੀ, ਜਿਹੜੀ ਇਹ ਬਲੱਡ ਹੈ, ਇਹ ਸਿਰਫ ਹਿਊਮਨ ਬਾਡੀ ਦੇ ਅੰਦਰ ਹੀ ਬਣ ਸਕਦਾ ਤੇ ਇਹਨੂੰ ਜਿੰਨਾ ਵੱਧ ਡੋਨੇਟ ਕਰਾਂਗੇ, ਇਹ ਓਨੀ ਜ਼ਿਆਦਾ ਕਪੈਸਿਟੀ ਦੇ ਵਿੱਚ ਬਣਦਾ ਹੈ। ਇਹਦੇ ਨਾਲ ਕੀ ਹੈ, ਇੱਕ ਤਾਂ ਆਪਣੀ ਬਾਡੀ ਵੈਸੇ ਵੀ ਆਪਾਂ ਤੰਦਰੁਸਤ ਰਹਿੰਦੇ ਹਾਂ, ਨਵਾਂ ਖੂਨ ਬਣਦਾ ਹੈ, ਪੁਰਾਣਾ ਡੋਨੇਟ ਹੋ ਜਾਂਦਾ, ਕਿਸੇ ਦੇ ਕੰਮ ਆ ਜਾਂਦਾ। ਅਲਟੀਮੇਟਲੀ ਡੋਨਰਸ ਨੂੰ ਵੀ ਉਨਾ ਹੀ ਇਹਦਾ ਬੈਨੀਫਿਟ ਹੈ ਜਿੰਨਾ ਕੁ ਰੈਸੀਪੀਐਂਟਸ ਨੂੰ ਹੈ ਜਾਂ ਜਿਨ੍ਹਾਂ ਦੇ ਲੱਗਦਾ। ਚਲੋ ਉਹਨਾਂ ਦੀ ਤਾਂ ਇੱਕ ਨੀਡ ਹੈ, ਲੋੜ ਹੈ, ਬਟ ਜਿਹੜੇ ਡੋਨਰਸ ਆ ਉਹ ਬਾਏ ਚੋਇਸ ਕਰਦੇ ਆ, ਉਹ ਐਪਰੀਸ਼ੀਏਸ਼ਨ ਡਿਜ਼ਰਵ ਕਰਦੇ ਆ ਜੀ।